ਗੁਰਦਾਸਪੁਰ ਦੇ ਦਿਨਾ ਨਗਰ ਆਪ ਆਖਾ ਦਾ ਗਰੀਬ ਪਰਿਵਾਰ ਦਾ ਰਵਨੀਤ ਸਿੰਘ ਆਪਣੇ ਪਰਿਵਾਰ ਦਾ ਪਵਿੱਕ ਸਵਾਰਨ ਲਈ 11 ਲੱਖ ਰੁਪਏ ਲੈ ਕੇ ਏਜੰਟ ਨੂੰ ਟੂਰਿਸਟ ਵੀਜ਼ੇ ਤੇ ਰਸ਼ੀਆ ਦਿੰਦੇ ਹਨ ਅਤੇ ਉਸ ਨੂੰ ਉਸ ਦੇ ਸਾਥੀ ਵਿਕਰਮ ਸਿੰਘ ਨੂੰ ਅੱਗੇ ਅਮਰੀਕਾ ਵਰਗੇ ਦੇਸ਼ ਭੇਜਣ ਦਾ ਵਾਅਦਾ ਕਰਦੇ ਹਨ ਨੌਜਵਾਨ ਕੁੰਮਣ ਬਾਹਰ ਜਾਂਦੇ ਹਨ ਤਾਂ ਉਹ ਰਸ਼ੀਅਨ ਪੁਲਿਸ ਦੇ ਅੜੀਕੇ ਚੜ ਜਾਂਦੇ ਹਨ ਪੁਲਿਸ ਨੇ ਕਾਬੂ ਕੀਤਾ ਇਹਨਾਂ ਨੌਜਵਾਨਾਂ ਨੂੰ ਕਿਤਾ ਰਸ਼ੀਅਨ ਸੈਨਿਕ ਅਧਿਕਾਰੀਆਂ ਹਵਾਲੇ ਸੈਨਿਕ ਅਧਿਕਾਰੀਆ ਕਾਬੂ ਕਿਤਨ ਨੌਜਵਾਨਾਂ ਨੂੰ ਸਜ਼ਾ ਦਿਵਾਉਣ ਦਾ ਡਰ ਦਿਖਾ ਕੇ ਯੂਕਰੇਨ ਦੇ ਖਿਲਾਫ ਜੰਗ ਲੜਨ ਲਈ ਕਿਤਤਾ ਰਸ਼ੀਅਨ ਫੌਜ ਚ ਪੱਤੀ ਹਾਂਜੀ ਉਹ ਗਏ ਹੀ 2 ਰੇਸਟ ਵੀ ਜੇ ਤੇ ਗਏ ਹੀ ਨਾ ਤੋਂ ਤੇ ਉਹ ਅੱਗੇ ਪਤਾ ਨਹੀਂ ਉਹਨਾਂ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ ਸਾਨੂੰ ਤਾਂ ਇਹਨਾਂ ਨੂੰ ਵੀ ਨਹੀਂ ਪਤਾ ਕਿਹਦੇ ਨਾਲ ਫਿਰ ਅੱਗੇ ਗੱਲ ਉਹਨਾਂ ਦੀ ਹੋਈ ਜਾਂ ਨਹੀਂ ਹੋਈ ਕਿੱਦਾਂ ਕਰਕੇ ਗਏ ਨਾ ਉਹ ਅੱਗੇ ਗਾਂ ਕਰਕੇ ਉਹਨਾਂ ਨੇ ਗਿਆ ਤੇ ਸਾਰੇ ਇਕੱਠੇ ਹੋ ਕੇ ਤੇ ਉਹ ਬਾਰਡਰ ਤੇ ਖੜ੍ਹ ਲਿਆ। ਪਾਰ ਵੀ ਨਾ ਪੁਲਿਸ ਵਾਲੇ ਨੇ ਭੜਿਆ ਤੇ ਪੁਲਿਸ ਵਾਲੇ ਕੰਦੇ ਇੱਕ ਇੱਕ ਦੋ ਦਿਨ ਖੜ੍ਹਾ ਰੱਖਿਆ ਉੱਥੇ ਤੇ ਉਹਨਾਂ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ। ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲੇ ਕਹਿੰਦੇ ਜਾ ਤੁਸੀਂ 10 ਸਾਲ ਦੀ ਸਜ਼ਾ ਭੁਗਤੋ ਇੱਥੇ ਤੇ ਜਾ ਤੁਸੀਂ ਫਿਰ ਇੱਥੇ ਭਰਤੀ ਹੋ ਜੋ ਸਾਡੇ ਚ। ਹਾਂਜੀ ਤੇ ਫਿਰ ਮੁੰਡੇ ਕਹਿੰਦੇ ਪਿਆਹੀ ਹੁਣ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ ਤੇ ਅਸੀਂ 10 ਸਾਲ ਇੱਥੇ ਜੇਲ੍ਹ ਚ ਕਿੱਦਾਂ ਕੱਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ। ਤੇ ਇਹਨਾਂ ਨਾਲ ਤਾਂ ਹੀ ਪੇ ਆਰਮੀ ਦੇ ਅੰਡਰੇ ਠੀਕ ਆ ਤੇ ਫਿਰ ਉਹ ਵਿਚਾਰਿਆਂ ਉੱਥੇ ਚੱਲ ਗਏ ਫਿਰ ਤੇ ਉਹ ਬਾਕੀ ਮੁੰਡੇ ਹੁਣ ਆ ਗਾ ਟ੍ਰੇਨ ਚ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਦੇ ਨੇ ਉਹਨਾਂ ਨੇ ਉਹਦੀ ਉਮਰ ਘਾਟੇ ਹੀ ਕਿਛੋਟੇ ਛੋਟਾ ਹੀ ਇੱਕ ਮੁੰਡਾ ਤੋਂ ਕੱਲ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ ਤੇ ਕੱਲ ਸਾਈਨ ਹੋ ਗਏ ਉਹਦੇ ਵੀ ਤੇ ਉਹਨਾਂ ਨੂੰ ਕਹਿੰਦੇ ਅਗਲੇ ਕੱਲ ਤੱਕ ਭੇਜ ਦੇਣਾ ਅੱਗੇ ਉੱਥੇ ਤੇ ਉਹਨਾਂ ਮੁੰਡਿਆਂ ਨੇ ਉਹਨਾਂ ਦੀ ਗੱਲ ਕਿਤੇ ਹੋਈ ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੇ ਉਹ ਹੋਰ ਕਿਤੇ ਅੱਗੇ ਭੇਜਨੇ ਇਹਨਾਂ ਨੂੰ ਫੌਜ ਭਰਤੀਆਂ ਲੜਾਈ ਤੇ ਭੇਜਦੇ ਨੇ ਹਾਂਜੀ ਪਤਾ ਨਹੀਂ ਉਹ ਲੜਾਈ ਚ ਭੇਜੇ ਕਿੱਥੇ ਭੇਜੇ ਸਾਨੂੰ ਨਹੀਂ ਪਤਾ ਤੇ ਉਹਦਾ ਵੀ ਜਿਹੜੀ ਜੂੰਡ ਚ ਪਹਿਲਾਂ ਹੀ ਨਾ ਉਹ ਤੇ ਟ੍ਰੇਨਿੰਗ ਦੇ ਕਰਦੇ ਤਾਂ ਉਹ ਜੂੰਡ ਤੋਂ ਉਹਨਾਂ ਅੱਗੇ ਭੇਜਨੇ ਆ ਉਹ ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ ਇਹ ਕਹਿੰਦੇ ਵੀ ਤੁਹਾਨੂੰ ਸ਼ਾਇਦ ਜੋ ਉੱਥੇ ਹੀ ਭੇਜਣਾ ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ ਕੋਸ਼ ਨਹੀਂ ਕਹਿੰਦੇ ਉੱਥੇ ਪੇ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ ਤੇ ਉਹ ਗੱਲ ਗੁਲ ਸਮਝਾ ਦਿੰਦੇ ਨੇ ਤੇ ਕਹਿੰਦੇ ਆ ਪਤਾ ਨਹੀਂ ਕਾਲ ਤੱਕ ਕਹਿੰਦੇ ਉੱਥੇ ਨਾ ਭੇਜ ਦੇਣ ਉਹਨਾਂ ਨੂੰ ਵੀ ਹਾਂਜੀ ਪਤਾ ਨਹੀਂ ਲੜਾਈ ਵਾਸਤੇ ਭੇਜਦੇ ਟ੍ਰੇਨਿੰਗ ਟ੍ਰੂਨਿੰਗ ਵਾਸਤੇ ਪਤਾ ਨਹੀਂ ਹਾਨੂੰ ਤੁਸੀਂ ਕੀ ਚਾਹੁੰਦੇ ਹੋ ਅਸੀਂ ਤਾਂ ਚਾਹਨੇ ਸਾਡੇ ਮੁੰਡੇ ਵਾਪਸ ਭੇਜ ਦਿਓ ਉਹਨਾਂ ਨੂੰ ਘਰ ਆ ਜਾਣ ਇਹੋ ਬੇਨਤੀ ਕਰਨੀ ਆ ਅਸੀਂ ਤਾਂ ਤੇ ਕਰੋ ਬੱਚਾ ਕਿਹੜੀ ਕੰਟਰੀ ਵਾਸਤੇ ਨਿਕਲੇ ਮਾਤਾ ਜੀ ਕੰਟਰੀ ਕੰਟਰੀ ਤਾਂ ਦਾ ਕੀ ਆ ਪਰ ਉਹਨਾਂ ਪਤਾ ਨਹੀਂ ਉਹ ਟੂਰਿਸਟ ਵੀਜ਼ੇ ਤੇ ਗਿਆ ਕਿੱਥੇ ਜਾਣਾ ਸੀ ਉਹਨ ਮੈਨੂੰ ਇੰਨਾ ਵੀ ਨਹੀਂ ਚੇਤਾ ਹੈਗਾ ਤੇ ਅੱਗੇ ਜਾ ਕੇ ਪੈਸੇ ਲੱਗੇ ਤੁਹਾਡੇ ਹੁਣ ਤਾਂ ਪੈਸੇ ਤਾਂ ਲੱਗੇ ਸਾਡੇ 10-11 ਲੱਖ ਰੁਪਏ ਲੱਗ ਗਏ ਅਸੀਂ ਪਰਿਵਾਰ ਗਰੀਬ ਕਿਦਾਂ ਕਜਾੜਾ ਕਰਦੇ ਜੀ ਹਾਂ ਗਰੀਬ ਹੀ ਆ ਅਸੀਂ ਮਾੜੇ ਬੰਦੇ ਆ ਹਾਂਜੀ ਕਰਜ਼ਾ ਚੋਕ ਕੇ ਗਿਆ ਸੀ ਜੀ ਹੁਣ ਉਹਨਾਂ ਬਦਸਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਆਹ ਇਹੋ ਫੀਲ ਕਰਨਿਆ ਵੀ ਸਾਡੀ ਮਦਦ ਹੋ ਜੇ ਸਾਡੇ ਬੱਚੇ ਵਾਪਸ ਆ ਜਾਣ ਘਰ ਵੇਜ ਦੇਣ ਹਾਂਜੀ ਮੇਰਾ ਨਾਮ ਨਵਦੀਪ ਕੌੜਾ ਮੇਰੇ ਵੀਰ ਦਾ ਨਾਮ ਰਵਨੀਤ ਸਿੰਘ ਅ ਵੀਰਾਡ ਨੂੰ ਕਰੋਂ ਗਿਆ ਨੂੰ 4 ਬੰਦ ਮਹੀਨੇ ਹੋ ਗਏ ਆ ਜੀ ਹਾਂ ਤੇ ਉਹ ਇਹ ਤੋਂ ਕਹਿ ਕੇ ਗਏ ਵੀ ਟੂਰਿਸਟ ਵੀਜ਼ੇ ਤੇ ਜਾਣਾ ਵਾ ਗਾੜੀ ਤੇ ਜਦੋਂ ਕਰੋਗੇ ਮਤਲਬ ਗਾਹ ਨੂੰ ਜਾਣ ਨੂੰ ਨਿਕਲੇ ਹੀ ਤੇ ਉਹਨਾਂ ਨੇ ਕਹਾ ਇਹ ਕਹਿ ਕੇ ਗਈ ਵੀ ਮੰਮੀ ਹੀ ਆਈ ਨਿਕਲਣ ਲੱਗੇ ਆ ਗਾਹ ਨੂੰ ਤੇ ਹੈਨਾ ਵੀ ਘੁੰਮਣ ਕਾ ਮਨ ਜੋ ਵੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਫੋਨ ਫਾਨ ਆਣਾ ਬੰਦ ਹੋ ਗਿਆ ਨੈਟ ਆਫ ਹੋ ਗਿਆ ਕਾਫੀ ਦਿਨ ਹਫਤਾ ਡੇਢ ਹਫਤਾ ਹੋ ਗਿਆ ਨੈਟ ਨਹੀਂ ਓਨ ਹੋਇਆ ਤੇ ਜਦੋਂ ਨੈਟ ਓਨ ਹੋਇਆ ਨੈਟ ਓਨ ਕੀਤਾ ਉਹਨਾਂ ਨੇ ਫਿਰ ਉਹਨਾਂ ਦੇ ਦੋਸਤਾਂ ਨੇ ਵੀ ਦੋਸਤਾਂ ਨੇ ਵੀ ਮਤਲਬ ਹਨ ਨੂੰ ਨੰਬਰ-ਨੰਬਰ ਸਿਗੇ ਉਹਨਾਂ ਨੇ ਵੀ ਕਿਆ ਪੀ ਇਹੀ ਪਿੱਦ ਦਫਾ ਸਿਧੇ ਹਨ ਨੂੰ ਯਕੀਨ ਆ ਫਿਰ ਥੋੜੇ ਕਿ ਦਿਨਾਂ ਬਾਅਦ ਫਿਰ ਰਵਨੀਤ ਦਾ ਵੌਇਸ ਮੈਸੇਜ ਆਇਆ ਵੀ ਵੀ ਇੱਦਦਾਂ ਮੰਮੀ ਪੀ ਹਨ ਨੂੰ ਅਹੀਂ ਕ੍ਰੋਸ ਕੀ ਲੱਗਿਆ ਕ੍ਰੋਸ ਕਰਨ ਲੱਗੇ ਆ ਕੀ ਕੁਛ ਲੱਗੇ ਆ ਕਰਨ ਤੇ ਮੰਮੀ ਹਨ ਨੂੰ ਤਾਂ ਬੰਦੇ ਮਿਲੇ ਤੇ ਉਹਨਾਂ ਨੇ ਨਾ ਹਨ ਨੂੰ ਕਿਆ ਵਾ ਇੰਨੀ ਗੱਲ ਪੇ ਨਹੀਂ ਪੱਲਾ ਇੱਥੇ ਰੱਖਿਆ ਨਾ ਨਾ ਤੂੰ ਕੀ ਹੋਰ ਮਾ ਬੰਦੇ ਮਿਲੇ ਤੇ ਉਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਐ ਵੀ ਅਹੀਂ ਤਾਂ ਉਹ ਸਿਕਿਉਰਿਟੀ ਗਾਰਡ ਹੈ ਜਾਂ ਕੋਈ ਹੈਲਪਰ ਹੂਲ ਪਰ ਜਿਦਾ ਆਰਮੀ ਹੈਲਪਰ ਹੁੰਦੇ ਆ ਤੇ ਉਹਦੀ ਜੌਬ ਆਫਰ ਦਿੱਤੀ ਆ ਤੇ ਮम्मा ਇਹਨਾਂ ਨੇ ਮੰਥਲੀ ਸੈਲਰੀ ਵੀ ਹੈਗੀ ਆ ਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ ਵਿੱਚ ਰੋਟੀ ਪਾਣੀ ਹਾਂ ਵਿੱਚ ਸਭ ਕੁਝ ਆ ਤੇ ਮਮੀਸ ਕਾਫੀ ਜਣੇ ਆ ਹੈਨਾ ਤੇ ਇਹਨਾਂ ਨੇ ਹਾਲ ਉਹਨੇ ਤੇ ਪ੍ਰਤੀ ਕਰ ਲਿਆ ਹੁਣ ਉਸ ਤੋਂ ਗਾਂ ਮਤਲਬ ਉਸ ਤੋਂ ਬਾਅਦ ਸਾਡੀ ਗਾਲੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿ ਦਾ ਉਹਨਾਂ ਨੂੰ ਗਾਂਹ ਭਰਤੀ ਕੀਤਾ ਕੀ ਕੀਤਾ ਕੀ ਨਹੀਂ ਕੀਤਾ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ ਹੂੰ ਕਿਹੜੇ ਕੰਟਰੀ ਭਰਤੀ ਹੋ ਗਿਆ ਰਸ਼ੀਆ ਹੁਣ ਕੀ ਕਹਿੰਦਾ ਬੇਟਾ ਜਦੋਂ ਫੋਨ ਤੁਹਾਨੂੰ ਆਇਆ ਬੇਟਾ ਹੂੰ ਤਾਂ ਚਲੋ ਵੀ ਹੋ ਨਵੀਰਾਂ ਦੇ ਕੀ ਆ ਕਹਿੰਦਾ ਫੋਨ ਤਾਂ ਆ ਗਿਆ ਕਿੱਥੇ ਭਰਦੀ ਕਰ ਲੈ ਆਦਮੀ ਗਾੜੀ ਭੇਜ ਰੇ ਕੀ ਹਾਂ ਉਹਨਾਂ ਨੇ ਉਹ ਗੱਲ ਦਸੀ ਕਹਿੰਦੇ ਮਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਹੈ ਤੇ ਉਹ ਹੁਣ ਇਹ ਇਹ ਥੋੜੀ ਪਿੱਛੇ ਨੇ ਇਸ ਕਰਕੇ ਵੀ ਜਿਹੜੇ ਇਹਦੇ ਨਾਲ ਤਾਂ ਮੁੰਡਾ ਨਾ ਉਹਦੀ ਨਾ ਏਜ ਕੱਟ ਸੀਗੀ 18 ਪਲੱਸ ਨਹੀਂ ਸੀਗਾ ਤੇ ਇਹ ਹੁਣ ਥੋੜੇ ਦਿਨਾਂ ਨੂੰ ਹੋ ਗਿਆ ਕੰਪਲੀਟ ਹੋ ਗਿਆ ਦੀ ਤੇ ਇਹਨਾਂ ਨੂੰ ਪਿਛੇ ਰੱਖਿਆ ਦਾ ਜਿਹੜੇ ਇਸ ਤੋਂ ਪਹਿਲਾਂ ਗਰੁੱਪ ਗਿਆ ਆ ਨਾ ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਖਲਾਈ ਦੇ ਰਹੀ ਟ੍ਰੇਨਿੰਗ ਦੇਣ ਦੇ ਹੁਣ ਇਹ ਨਹੀਂ ਨਾ ਨੇ ਵੀ ਨਹੀਂ ਕੋਲ ਕੇ ਦੱਸ ਸਭ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ ਉਹਨਾਂ ਨੂੰ ਵੀ ਨਹੀਂ ਪਤਾ ਤੇ ਨਹੀਂ ਉਹਨਾਂ ਨੇ ਦੱਸਿਆ ਕਿਉਂਕਿ ਸ਼ਾਇਦ ਨਹੀਂ ਗੱਲ ਕਰ ਸਕਦੇ ਉਹਨੇ ਤੇ ਹੁਣ ਉਹ ਵਾਲਾ ਗਰੁੱਪ ਆ ਜਿਹੜਾ ਉਹ ਸ਼ਾਇਦ ਉਹ ਗੱਲ ਹੋਈ ਹੋਏਗੀ ਉਹ ਗਰੁੱਪ ਗਾਂ ਭੇਜਿਆ ਕਿਤੇ ਹੁਣ ਇਹ ਵੀ ਨਹੀਂ ਪਤਾ ਕਿ ਕਿੱਥੇ ਭੇਜਿਆ ਆ ਉਹਨਾਂ ਨੇ ਗਾਂ ਪਤਾ ਇਤਿਹਾਸਕ ਵਰਸੂ ਤੱਕ ਇਹਨਾਂ ਨੂੰ ਵੀ ਉੰਦੀ ਜਗ੍ਹਾ ਜਿੱਥੇ ਪਹਿਲੇ ਹੀ ਨਾ ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ ਮਤਲਬ ਲੜਾਈ ਫੌਜ ਭਰਨੀ ਕਰ ਲੈਗੇ ਜਿੱਤੇ ਆਰਮੀਜ ਭਰਤੀ ਹੈ ਸਾਇਨ ਸੂਨ ਕਰਾ ਲੈ ਦੇ ਸਾਇਨ ਸੂਨ ਪਤਾ ਨਹੀਂ ਕੀ ਕਰਾਏ ਕਰੂਆ ਕੁਝ ਬੋਨਸ ਆਇਨ ਜੁਣ ਕੀਤਾ ਹੋਇਆ ਹੈ ਹਨਾ ਨੇ ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂ ਕਿੱਥੇ ਭੇਜਨਾ ਆ ਜਾਂ ਜਿਹੜੇ ਗਾਂ ਗਰੁੱਪ ਗਏ ਆ ਮੁੰਡਿਆਂ ਦਾ ਇਹਨਾਂ ਦੇ ਫਰੈਂਡ ਹੀ ਹੀਗੇ ਹੁਣ ਉਹ ਗਾਂ ਕਿੱਥੇ ਗਏ ਆ ਹੁਣ ਉਸ ਗੱਲ ਦਾ ਕੁਛ ਪਤਾ ਮੁੰਡਿਆਂ ਨੇ ਕੀ ਕਿਹਾ ਵੀ ਫੋਨ ਤੇ ਵੀ ਤੁਹਾਡੇ ਨਾਲ ਸਾਨੂੰ ਬਚਾਇਆ ਜਾ ਕੀ ਮਸਲਾ ਦੱਸਣਾ ਉਹ ਕਹਿੰਦੇ ਵੀ ਸਾਨੂੰ ਮੰਮੀ ਵੀ ਤੁਸੀਂ ਰੋਲਾ ਪਾਓ ਗਾਂ ਗੱਲ ਕਰੋ ਕਿਤੇ ਆ ਜਿਹੜੇ ਫਰੈਂਡ ਹੈ ਸਾਰੇ ਵੀ ਤੁਸੀਂ ਇਕੱਠੇ ਹੋ ਉਹ ਤੇ ਗਾਂ ਗੱਲ ਕਰੋ ਕਿਤੇ ਵੀ ਮੰਮੀ ਇਹੀ ਫਸ ਗਏ ਦੇ ਤੇ ਸਾਨੂੰ ਕਢਾਉਣ ਕਿਉਂਕਿ ਸਾਨੂੰ ਪਤਾ ਨਹੀਂ ਵੀ ਇਹਨਾਂ ਨੇ ਗਾਂ ਨੂੰ ਕਿੱਥੇ ਲੈ ਕੇ ਜਾਣਾ ਉਹ ਆਰਮੀ ਵਿੱਚ ਭਰਤੀ ਕਰ ਲੜਾਈ ਵਾਸਤੇ ਭੇਜਤਾ ਲੜਾਈ ਵਾਸਤੇ ਭੇਜਤਾ ਫਿਰ ਹੋਰ ਕੀ ਹੈ ਮਾਸਕੋ ਰਾਜਤਾ ਨਹੀਂ ਹੈ ਤਾਂ ਉਪਰਲੀ ਸਾਈਡ ਫਿਰ ਤਾਂ ਪਤਾ ਹੀ ਹੈ ਲੜਾਈ ਲੱਗੀ ਦੀ ਹੈ ਸ਼ੁਕਰੇਨ ਦੇ ਨਾਲ ਇਹਨੂੰ ਫਿਰ ਮਾਸਕੋ ਫੌਜ ਭਰਤੀ ਕਰ ਲਿਆ ਹੈ ਹੈ ਫਿਲਹਾਲ ਇਸ ਟਾਈਮ ਰਸ਼ੀਆ ਜੀ ਨੇ ਇੱਥੇ ਭਰਤੀ ਕੀਤਾ ਹੁਣ ਗਾਂ ਇਹਨਾਂ ਨੂੰ ਗਰੁੱਪ ਭੇਜਿਆ ਉਹ ਮਾਸਕੋ ਭੇਜਿਆ ਜਾਂ ਕਿੱਥੇ ਉਹਦਾ ਹਨ ਉਹਦਾ ਨਹੀਂ ਹਾਨੂੰ ਪਤਾ ਚੱਲਦਾ ਪਿਆ ਵੀ ਉਹਨਾਂ ਨੂੰ ਕਿੱਥੇ ਭੇਜਿਆ ਕਿਹੜੇ ਮੋੜੇ ਦੇ ਨਾਲ ਗੁੜੀ ਅੱਧ ਦੇ ਤੇ ਦੇ ਫਿਲਹਾਲ ਇਹ ਦੋ ਜਨੇ ਆ ਇਹਦੇ ਇਹਨਾਂ ਤੋਂ ਪਹਿਲਾ ਗਰੁੱਪ ਗਿਆ ਉਹ ਤੇ 7 8 7 8 ਜਨੇ ਹੋਣੇ 7 8 ਜਨੇ ਹੈਗੇ ਹਾਂਜੀ ਉਹ ਵੀ ਪੰਜਾਬੀ ਹੈ ਤੁਸੀਂ ਕੀ ਚਾਹੁੰਦੇ ਹੋ ਮਾਜੀ ਬਸ ਇਹ ਵੀ ਆ ਵੀ ਆੜਮੜ ਕਰ ਵਾਪਸ ਆਜੋ ਸਰਕਾਰ ਗੜੀ ਪੀਲ ਕਰੋ ਹਾਂਜੀ ਪੀਲ ਸਰਕਾਰ ਘੜੀ ਇਹ ਸਰਕਾਰ ਗੜੀ ਵੀ ਪੀਲ ਕਰੋ ਇਹ ਸਰਕਾਰ ਗੜੀ ਇੱਕ ਗਾੜੀ ਇਹ ਅਪੀਲ ਕਰਦੇ ਆ ਵੀ ਹਾਂ ਡੰਮੜਾ ਸਹੀ ਸਲਾਮਤ ਕਰ ਵਾਪਸ ਲਿਆਂਦਾ ਜਾਵੇ ਸਾਰੇ ਬੱਚੇ ਆ ਜਣਾ ਸਾਰੇ ਬੱਚੇ ਵਾਪਸ ਕਹਿੰਦੇ ਵਿਚਾਰੇ ਸਾਰੇ ਆ ਜਾਈਂ ਦੂਨੀ ਕਰਨੀ ਹੈ ਵੀ ਮੇਰਾ ਕੱਲਾ ਨਹੀਂ